Hello everyone, I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅਸੀਂ ਅੱਜ ਆਏ ਸੀਗੇ ਜਲੰਧਰ ਸਿਟੀ ਤੇ ਜਿਹੜੇ ਅਸੀਂ ਕੰਮ ਆਏ ਸੀ ਉਹ ਕੰਮ ਤੇ ਗਿਆ ਹੋ। ਹੁਣ ਅਸੀਂ ਚੱਲੇ ਸੀ ਘਰ ਨੂੰ ਵਾਪਸ ਤੇ ਮੈਂ ਕਿਹਾ ਮੈਂ ਫਰੈਂਡਸ ਨੂੰ ਦੱਸ ਦਵਾਂ ਕਿ ਅਸੀਂ ਅੱਜ ਜਲੰਧਰ ਆਏ ਸੀ ਤੇ ਇਸ ਕਰਕੇ ਮੈਂ ਮਾਰਨਿੰਗ ਤੇ ਲਾਈਵ ਨਹੀਂ ਆ ਸਕੀ। ਤੇ ਮੈਂ ਕਿਹਾ ਵੀ ਮੈਂ ਹੁਣ ਦੱਸਣਾ ਆਪਣੇ ਫਰੈਂਡਸ ਨੂੰ ਕਿ ਮੈਂ ਕਿਤੇ ਗਈ ਹੋਈ ਸੀ। ਠੀਕ ਹੈ ਜੀ। ਜਲੰਧਰ 'ਚ ਮੈਨੂੰ ਆਹ ਚੀਜ਼ ਬਹੁਤ ਵਧੀਆ ਲੱਗੀ ਜਿਹੜੀ ਨਾ ਇੱਦਾਂ ਪੁਲ ਦੇ ਉੱਪਰ ਚੜ੍ਹੀ ਹੋਈ ਆ ਵੇਲ, ਇਹ ਬਹੁਤ ਜਗ੍ਹਾ ਤੇ ਆ ਇੱਥੇ। ਇਹਦੇ ਨਾਲ ਨਾ ਵਧੀਆ ਲੱਗਦਾ ਹੈ, ਮਤਲਬ ਇੱਕ ਤੇ ਗ੍ਰੀਨਰੀ ਹੁੰਦੀ ਹੈ ਤੇ ਇੱਕ ਠੰਡਾ ਠੰਡਾ ਮਾਹੌਲ ਬਣਿਆ ਰਹਿੰਦਾ ਇਹਦੇ ਨਾਲ। ਤੇ ਸ਼ਹਿਰਾਂ ਦੇ ਵਿੱਚ ਨਾ ਇੱਕ ਤੇ ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਹੈ। ਹੁਣ ਅਸੀਂ ਚੜ੍ਹ ਗਏ ਫਲਾਈਓਵਰ, ਬਸ ਜੀ ਹੁਣ ਸਿੱਧੇ ਆਪਣੇ ਸ਼ਹਿਰ ਜਾ ਕੇ ਰੁਕਾਂਗੇ। ਠੀਕ ਹੈ, ਜੂਸ ਪੀਣਾ ਸੀ ਬਟ ਦੇਖਦੇ ਆ ਰਸਤੇ ਜੂਸ ਆ ਨਾ, ਪਿੱਛੇ ਤਾਂ ਆਪਾਂ ਤਾਂ ਨਹੀਂ ਖਿਲਾਰਿਆ ਕਿ ਟ੍ਰੈਫਿਕ ਬਹੁਤ ਸੀਗੀ।
ਬਿਲਕੁਲ।
ਹੁਣ ਜਿੱਥੇ ਵੀ ਅੱਗੇ ਆਇਆ ਬੇਟਾ ਖਿਲਾਰਾਂਗੇ ਹੈ ਨਾ, ਜੂਸ ਤੇ ਪੀ ਲਈਏ।
ਠੀਕ ਆ। ਠੀਕ ਆ ਮੈਮ।
ਹੋਰ ਕੀ ਖਾਣਾ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕੋਈ।
ਔਰੇਂਜ ਵੀ ਦੇਖਦੇ ਆ, ਲੈਂਦੇ ਆ।
ਹਾਂ, ਔਰੇਂਜ ਵੀ ਲੈ ਕੇ ਜਾਂਦੇ ਆ ਘਰੇ ਤੇ ਬਾਕੀ ਜੂਸ ਵਗੈਰਾ ਦੇਖਦੇ ਆ। ਤੇ ਵਧੀਆ ਲੱਗਦਾ ਨਾ ਕਿ ਫਲਾਈਓਵਰ ਤੇ ਐਵੇਂ। ਬਸ ਹੁਣ ਹਾਂ ਉੱਥੋਂ ਅਪ ਹੋ ਜਾਣਾ, ਫਿਰ ਡਾਊਨ ਅਪ ਡਾਊਨ ਇੱਦਾਂ ਚੱਲਣਾ ਨਾ ਅੱਗੇ।
ਹਾਂਜੀ।
ਕਿੱਥੇ ਬੜਾ ਵਧੀਆ ਰਸਤਾ ਹੁੰਦਾ ਸੀ ਸਿੱਧਾ ਸਿੱਧਾ। ਜਿਹੜੇ ਫਲਾਈਓਵਰ ਬਣਦੇ ਪਏ ਆ ਨਾ ਜਗ੍ਹਾ ਜਗ੍ਹਾ, ਉਹਨਾਂ ਦਾ ਤੇ ਕੁਛ ਇੱਕ ਤਾਂ ਪਤਾ ਨਹੀਂ ਲੱਗਦਾ ਕਿੱਧਰ ਨੂੰ ਚੱਲ ਗਏ ਆ, ਕਿੱਧਰੋਂ ਆ ਗਏ ਆ। ਫਲਾਈਓਵਰਾਂ ਦਾ ਕਰਕੇ ਕੌਣ ਕੌਣ ਕਨਫਿਊਜ਼ ਹੁੰਦਾ ਮੇਰੇ ਵਾਂਗੂ? ਮੈਂ ਬਹੁਤ ਕਨਫਿਊਜ਼ ਹੁੰਦੀ ਆ। ਫਿਰ ਮੈਨੂੰ ਘਰ ਦੇ ਕਹਿ ਦੇਣਗੇ ਚਲੋ ਕੋਈ ਗੱਲ ਨਹੀਂ, ਤੁਸੀਂ ਬੈਠੇ ਰਹੋ, ਲੈ ਕੇ ਹੀ ਚੱਲਾਂਗੇ, ਤੁਸੀਂ ਕਿਉਂ ਕਨਫਿਊਜ਼ ਹੋ ਜਾਂਦੇ ਆ ਕਿ ਹੁਣ ਆਪਾਂ ਕਿੱਧਰ ਜਾ ਰਹੇ ਆ, ਇਹ ਫਲਾਈਓਵਰ ਕਿੱਧਰ ਨੂੰ ਉਤਰ ਗਿਆ, ਕਿੱਧਰ ਨੂੰ ਚਲਾ ਗਿਆ, ਐਦਾਂ ਨਾ। ਰਸਤਿਆਂ 'ਚ ਦੇਖਣ ਡਏ ਆ ਨਾ ਕਿ ਪੈਲਸ ਜਿਹੜੇ ਆ ਬਹੁਤ ਵਧੀਆ, ਜਿਹੜੇ ਰਿਜ਼ੋਰਟ ਵਗੈਰਾ ਆ ਡੈਕੋਰੇਟ ਹੋਏ ਆ। ਤੇ ਹੁਣ ਫੇਰ ਮਤਲਬ ਮੈਰਿਜ ਯਾਦ ਆ ਰਹੀ ਆ ਕਿ ਆਪਾਂ ਵੀ ਮੈਰਿਜ ਵੇਖ ਕੇ ਹਟੇ ਆ ਹੁਣੇ ਹੀ ਅਜੇ। ਤੇ ਜਦੋਂ ਅਸੀਂ ਮੈਰਿਜ ਦੇਖੀ ਬਹੁਤ ਜ਼ਿਆਦਾ ਠੰਡ ਸੀ ਹਨਾ, ਤੇ ਐਵੇਂ ਮੈਂ ਦੇਖਦੀ ਆ ਤੇ ਮੈਂ ਕਹਿੰਦੀ ਆ ਇਸ ਮੌਸਮ 'ਚ ਹੋਣਾ ਚਾਹੀਦਾ ਸੀ ਇੱਕ ਅੱਧਾ ਹੋਰ ਵਿਆਹ ਕੋਈ, ਚਲੋ ਵੇਖ ਲੈਂਦੇ ਕਿ ਨਹੀਂ। ਪਰ ਕਿਹੜੇ ਵੇਖੇ ਜਾਂਦੇ ਆ ਨਾ, ਬਾਅਦ ਵਿੱਚ ਕਦੀ ਬਿਮਾਰ ਹੋ ਜਾਓ, ਕਦੀ ਕੁਛ। ਚਲੋ ਸਮੇਂ ਦੇ ਹਿਸਾਬ ਨਾਲ ਸਾਰਾ ਕੁਝ ਵਧੀਆ ਲੱਗਦਾ ਨਾ, ਵੈਸੇ ਵੇਖ ਕੇ ਵਧੀਆ ਲੱਗਦਾ। ਤੇ ਗਰਮੀਆਂ ਮੈਨੂੰ ਲੱਗਦਾ ਆ ਹੀ ਗਈਆਂ ਨੇ। ਸਿਟੀ 'ਚ ਆ ਕੇ ਪਤਾ ਲੱਗਦਾ ਕਿ ਗਰਮੀ ਹੈ ਜ਼ਿਆਦਾ।
ਤੇ ਵੈਸੇ ਤੇ ਮੈਂ ਕੋਟੀ ਅੱਜ ਪਾਈ ਹੋਈ ਆ, ਸਵੇਰੇ ਹਵਾ ਜੀ ਚੱਲਣ ਲੱਗ ਗਈ ਸੀ, ਉਹਦਾ ਕਰਕੇ ਵੀ ਚਲੋ ਹਸਪੀਟਲ ਗਏ ਸੀ ਨਾ, ਉੱਥੇ ਮੈਂ ਕਿਹਾ ਅੰਦਰ ਲੱਗਦੀ ਹੁੰਦੀ ਆ ਕਈ ਵਾਰ ਠੰਡ ਤੇ ਐਵੇਂ ਕਾਹਨੂੰ ਮੁਸ਼ਕਲ ਹੋਏਗੀ, ਇਸ ਕਰਕੇ। ਬਾਕੀ ਹੁਣ ਬਸ ਗਰਮੀਆਂ ਦਾ ਹੀ ਮੌਸਮ ਆ, ਜਿਹੜੀਆਂ ਕਿ ਆ ਰਹੀਆਂ ਨੇ। ਆਪਾਂ ਹੁਣ ਅੱਗੇ ਜਾ ਕੇ ਲੈਣੇ ਆ ਔਰੇਂਜ, ਹਨਾ।
ਹਾਂਜੀ ਮੰਮਾ।
ਵੈਸੇ ਇੱਕ ਗੱਲ ਆ ਨਾ ਫਰੈਂਡਸ ਕਿ ਗਰਮੀਆਂ ਦਾ ਜਿਹੜਾ ਫਰੂਟ ਆ ਉਹ ਸਰਦੀਆਂ 'ਚ ਆ ਜਾਂਦਾ, ਜਿਹੜਾ ਸਰਦੀਆਂ ਦਾ ਫਰੂਟ ਖਾਣ ਵਾਲਾ ਹੁੰਦਾ ਆ ਉਹ ਗਰਮੀਆਂ 'ਚ ਆ ਜਾਂਦਾ। ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਅੰਬ ਨੇ ਉਹ ਸਾਨੂੰ ਸਰਦੀਆਂ 'ਚ ਖਾਣੇ ਚਾਹੀਦੇ ਆ ਨਾ, ਤੇ ਜਿਹੜੇ ਔਰੇਂਜ ਆ ਸਾਨੂੰ ਗਰਮੀਆਂ ਨੂੰ ਖਾਣੇ ਚਾਹੀਦੇ ਆ, ਹਨਾ? ਪਰ ਇਦਾਂ ਗਲਤ ਕਿਉਂ ਆ? ਜਿਹੜੇ ਅੰਬ ਆ ਉਹ ਆਪਾਂ ਜ਼ਿਆਦਾ ਗਰਮੀ 'ਚ ਖਾ ਹੀ ਨਹੀਂ ਸਕਦੇ, ਕਹਿ ਦਿੰਦੇ ਗਰਮੀ ਹੋ ਗਈ, ਪਿੱਤ ਨਿਕਲ ਆਈ। ਤੇ ਜੇ ਔਰੇਂਜ ਆ ਤੇ ਉਹ ਸਰਦੀ 'ਚ ਨੇ ਜੀ, ਖਾਂਸੀ ਹੋ ਗਈ, ਕੋਲਡ ਹੋ ਗਿਆ, ਕੋਈ ਨਹੀਂ ਪਤਾ, ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ ਕਿਹੜਾ ਫਰੂਟ ਕਦੋਂ ਆ ਜਾਂਦਾ। ਤੇ ਬਾਕੀ ਚਲੋ ਦੇਖਦੇ ਆ, ਰਸਤੇ 'ਚੋਂ ਔਰੇਂਜ ਵੀ ਲੈਣੇ ਸੀ ਅਸੀਂ, ਦੇਖਦੇ ਆ ਅੱਗੇ। ਬੇਟਾ ਇੱਥੇ ਕਿ ਜੇ ਆਣੇ ਆ ਨਾ ਔਰੇਂਜ ਵਾਲੇ,
ਹਾਂਜੀ ਮੰਮਾ।
ਕਿੱਥੇ ਕੁ ਆਉਣੇ ਆ ਅੱਗੇ?
ਹਾਂਜੀ, ਆ ਬੋਰਡ ਤੋਂ ਬਸ ਨਾਲ ਸ਼ੁਰੂ ਹੋਏ ਨੇ।
ਅੱਛਾ ਠੀਕ ਆ, ਮੈਂ ਕਿਹਾ ਥੋੜੇ ਜਿਹੇ ਲੈ ਕੇ ਚੱਲਦੇ ਆ ਘਰ, ਆਪਾਂ ਜ਼ਿਆਦਾ ਵੀ ਨਹੀਂ ਲੈਣੇ ਕਿਉਂਕਿ ਮੈਂ ਤੇ ਡਰਦੀ ਨਹੀਂ ਖਾਂਸੀ ਕਰਕੇ ਖਾਂਦੀ ਹੈ ਨਾ।
ਹਾਂਜੀ।
ਤੇ ਨਾਲੇ ਔਰੇਂਜ ਤੇ ਵਾਧੂ ਆ, ਜਦੋਂ ਮਰਜ਼ੀ ਖਰੀਦ ਲਓ, ਸਹੀ ਹੈ ਨਾ ਜੀ? ਜੇ ਨਹੀਂ ਆ ਤੇ ਕੋਈ ਨਹੀਂ ਲੈ ਲੈਂਦੇ ਆ, ਜੂਸ ਬਣਾਵਾਂਗੇ ਘਰੇ। ਆ ਕਾਫੀ ਇੱਥੇ ਤੇ ਵੈਸੇ ਆ ਗਏ ਆ।
ਕਿੰਨਾ ਕਿ ਕਿਹਦੇ ਕੋਲ ਰੁਕਣਾ ਮੰਮਾ?
ਇੰਨਾ ਕੋ ਰੋਕ ਲਓ, ਨਹੀਂ ਤੇ ਸਹੀ ਹੋਣੇ ਚਾਹੀਦੇ ਔਰੇਂਜ।
ਨਹੀਂ।
ਨਹੀਂ ਨਾ, ਨਿੱਕੀਆਂ ਨਿੱਕੀਆਂ ਔਰੇਂਜਾਂ ਜੀਆਂ, ਇਹ ਤੇ ਬਹੁਤ ਕਿੰਨੂ ਬਹੁਤ ਛੋਟੇ ਆ, ਖੱਟੇ ਲੱਗਦੇ ਫਿਰ।
ਨਹੀਂ, ਕੁਛ ਵੀ ਨਹੀਂ ਹੈਗਾ ਮੰਮਾ।
ਉਹ ਸਹੀ ਨਹੀਂ ਨਾ,
ਨਾ।
ਉਹ ਕਹਿਣ ਤਾਂ ਡੇ ਵਿਚਾਰੇ ਰੋਕੋ, ਪਰ ਸਹੀ ਨਹੀਂ ਹੈਗੇ, ਆਪਾਂ ਨੂੰ ਕੀ ਦੱਸ ਲੈਣਾ ਹੀ ਉਹਨਾਂ ਕੋਲੋਂ।
ਖਰਾਬ, ਸਾਰੇ ਖਰਾਬ ਮੰਮਾ, ਨਿੱਕੇ ਨਿੱਕੇ ਬਿਲਕੁਲ।
ਹਾਂ, ਜਿੱਦਾਂ ਨਾ ਹੁਣ ਖਤਮ ਹੋ ਰਹੇ ਐਵੇਂ ਲੱਗ ਰਿਹਾ ਨਾ।
ਨਹੀਂ, ਮਾਰਕੀਟ ਦੇ ਵਿੱਚ ਆ ਮੰਡੀ ਚਲ ਜਾਣੇ ਕਿੰਨੇ ਆ।
ਵਧੀਆ ਨਾ ਉੱਥੇ, ਉਹ ਫਿਰ ਉੱਥੇ ਦੇ ਫਰੈਸ਼ ਫਰੂਟ।
ਹਾਂਜੀ, ਆਹ ਵੇਖੋ ਸਾਰੇ ਖਰਾਬ ਮੰਮਾ, ਸਹੀ ਕੋਈ ਵੀ ਨਹੀਂ ਚੰਗਾ।
ਸ਼ਿਟ, ਇੱਥੇ ਦੇਖ ਲਾ ਭਲਾ ਲੜਕੇ ਕੋ। ਜੂਸ ਪੀਣਾ?
ਨਹੀਂ।
ਜੂਸ ਨਹੀਂ ਪੀਣਾ ਆਪਾਂ।
ਆਹ ਵੇ, ਬਹੁਤ ਛੋਟੇ ਮੈਂ ਕਿਸੇ ਕੰਮ ਦੇ ਨਹੀਂ।
ਗੰਨੇ ਦੀ ਟਰਾਲੀ ਤੇ ਵੇਖੋ ਹਾਂ ਜਾਂਦੀ, ਕਿਉਂਕਿ ਔਰੇਂਜ ਤੇ ਲੈਣ ਨੂੰ ਦਿਲ ਹੀ ਨਹੀਂ ਕੀਤਾ ਆਪਣਾ। ਦੱਸੋ ਨਾ ਆਪਾਂ ਜੂਸ ਪੀਤਾ ਨਾ ਔਰੇਂਜ ਲਏ, ਕਿਉਂਕਿ ਜੂਸ ਤਾਂ ਨਹੀਂ ਪੀਤਾ ਕਿ ਆਪਾਂ ਨਾ ਫਰੂਟੀ ਹੈਗੀ ਸੀ ਸਾਡੇ ਕੋਲ, ਉਹ ਪੀ ਲੀਆਂ, ਤੇ ਜੂਸ ਆਪਾਂ ਤਾਂ ਨਹੀਂ ਪੀਤਾ ਕਿ ਚਲੋ ਇੱਥੇ ਹਨਾ ਖਲੋ ਕੇ ਔਰੇਂਜ ਵਾਲਿਆਂ ਕੋਲ ਪੀਵਾਂਗੇ, ਪਰ ਔਰੇਂਜ ਹੀ ਸਹੀ ਨਹੀਂ ਹੈਗੇ, ਐਵੇਂ ਵਿੱਚ ਚੀਨੀ ਜੀ ਪਾ ਦਿੰਦੇ ਆ ਘੋਲ ਘੋਲ ਕੇ। ਮੈਂ ਤਾਂ ਉਹ ਨਹੀਂ ਪੀਣਾ ਸੀਗਾ, ਆਪਾਂ ਘਰੇ ਹੀ ਬਣਾਵਾਂਗੇ ਆਪਣੇ, ਠੀਕ ਆ ਨਾ?
ਹਾਂਜੀ, ਘਰ ਵਾਲਾ ਬੈਸਟ ਹੁੰਦਾ ਵਾ।
ਬਾਕੀ ਤੇ ਹੋਰ ਕੀ, ਗਾਜਰਾਂ, ਚੁਕੰਦਰ ਤੇ ਔਰੇਂਜ ਪਾ ਲਓ, ਪਾਈਨਐਪਲ ਪਾ ਲਓ, ਤੇ ਉਹ ਤਾਂ ਬਹੁਤ ਵਧੀਆ ਬਣਦਾ ਹੈ ਆਪਣਾ।
ਅਸੀਂ ਨਾ ਜੀ ਢਿਲਵਾਂ ਕ੍ਰੋਸ ਕਰਦੇ ਪਏ ਆ। ਢਿਲਵਾਂ ਤੋਂ ਸਾਨੂੰ ਕੌਣ ਕੌਣ ਦੇਖ ਰਿਹਾ ਵਾ, ਮੈਸੇਜ ਜ਼ਰੂਰ ਕਰਿਓ, ਠੀਕ ਹੈ? ਮੇਰੇ ਵਲੌਗ ਤੇ ਮੈਸੇਜ ਜ਼ਰੂਰ ਕਰ ਦਿਓ ਕਿ ਅਸੀਂ ਢਿਲਵਾਂ ਦੇ ਆ ਜੀ, ਠੀਕ ਹੈ? ਦੇਖ ਲਓ, ਅਸੀਂ ਢਿਲਵਾਂ ਕ੍ਰੋਸ ਕਰਦੇ ਪਏ ਆ, ਠੀਕ ਹੈ? ਦੱਸਣਾ ਜ਼ਰੂਰ ਹੈ ਮੈਸੇਜ ਕਰਕੇ। ਮੈਕਡੀ ਤੇ ਸਟਾਰਬਕ ਕੌਣ ਕੌਣ ਆਉਂਦਾ ਆ, ਇਹ ਵੀ ਮੈਸੇਜ ਕਰਨਾ, ਕਿਉਂਕਿ ਮੇਰੇ ਫੇਵਰਟ ਨੇ। ਮੈਂ ਤੇ ਆਉਂਦੀ ਜਾਂਦੀ ਰਹਿੰਦੀ ਆ। ਸੋ ਮੈਂ ਉਸ ਦਿਨ ਆਈ ਸੀਗੀ ਤੇ ਮੈਂ ਵਲੌਗ ਹੀ ਨਹੀਂ ਬਣਾ ਪਾਈ। ਤੇ ਜਦੋਂ ਵੀ ਦਿਲ ਕਰਦਾ, ਕਦੀ ਰਾਤ ਨੂੰ, ਕਦੀ ਦਿਨੇ ਦੁਪਹਿਰੇ, ਜਦੋਂ ਮਰਜ਼ੀ ਮੈਂ ਆ ਜਾਂਦੀ ਹੁੰਦੀ ਆ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਮੈਕਡੀ ਤੇ ਸਟਾਰਬਕ ਕਿਹਦਾ ਫੇਵਰਟ ਹੈ, ਠੀਕ ਹੈ? ਹੁਣ ਅਸੀਂ ਆ ਗਏ ਆ ਟੋਲ ਤੇ, ਤੇ ਜੋ ਅਸੀਂ ਸੋਚਿਆ ਸੀਗਾ ਵੀ ਔਰੰਜ ਵਗੈਰਾ ਲੈਣੇ ਆ, ਉਹ ਆਪਾਂ ਲਏ ਨਹੀਂ ਹੈਗੇ। ਤੇ ਮੈਨੂੰ ਇੱਥੋਂ ਇੱਥੋਂ ਕੌਣ ਦੇਖ ਰਿਹਾ ਮੇਰੇ ਵਲੌਗ ਨੂੰ, ਮੈਨੂੰ ਜ਼ਰੂਰ ਕਮੈਂਟ ਕਰਨਾ ਤੁਸੀਂ। ਤੇ ਆਪਾਂ ਟੋਲ ਜਿਹੜਾ ਹੁਣ ਕ੍ਰਾਸ ਕਰਾਂਗੇ।
ਛੇਤੀ ਛੇਤੀ ਜੀ
ਟੋਲ ਅਸੀਂ ਜੀ ਕੋਈ ਪੈਸਾ ਨਹੀਂ ਦਿੱਤਾ ਤੇ ਆਪਾਂ ਜਿਹੜਾ ਟੋਲ ਆ ਕ੍ਰੋਸ ਕਰ ਗਏ ਹੋਏ ਆ। ਉਹ ਮੈਂ ਫਟਾਫਟ ਕੈਮਰਾ ਓਪਨ ਤਾਂ ਨਹੀਂ ਕੀਤਾ ਕਿ ਉਹ ਆਪਾਂ ਜਲਦੀ ਨਿਕਲ ਗਏ ਨਾ, ਇਸ ਲਈ। ਇੱਥੇ ਵੀ ਆਪਣਾ ਜਿਹੜਾ ਆ ਆਪਾਂ ਆਪਣਾ ਜਾਣ ਪਹਿਚਾਣ ਆ, ਇਸ ਲਈ ਆਪਾਂ ਸਿੱਧੇ ਨਿਕਲ ਜਾਂਦੇ ਆ, ਠੀਕ ਹੈ ਜੀ।
ਚੰਡੀਗੜ੍ਹ ਤੱਕ ਕਦੀ ਟੋਲ ਨਹੀਂ ਕਟਾਇਆ।
ਸਹੀ ਗੱਲ ਆ, ਆਪਾਂ ਬਹੁਤ ਪਰ ਰੇਅਰ ਹੀ ਆ ਕਦੀ ਕਿਤੇ ਹਨਾ ਕਟਾਇਆ ਹੋਵੇ। ਔਰੰਜ ਵੇ ਇੱਥੇ ਵੀ ਸੜੇ ਜੇ, ਮੈਂ ਤਾਂ ਨਹੀਂ ਉਹ ਲੈਣੇ ਔਰੰਜ, ਮੈਨੂੰ ਮਾਰਕੀਟ ਦਾ ਹੀ ਸਹੀ ਆ, ਠੀਕ ਹੈ ਨਾ?
ਬਿਲਕੁਲ ਮੰਮਾ।
ਉੱਥੋਂ ਹੀ ਲੈ ਕੇ ਆਇਓ ਕਿ ਇਹਨਾਂ ਕੋਲ ਰੁਕਣਾ ਤਾਂ ਨਹੀਂ?
ਨਹੀਂ, ਹੈ ਹੀ ਨਹੀਂ ਮੰਮਾ, ਕਿਸੇ ਕੰਮ ਦਾ ਹੀ ਨਹੀਂਗਾ।
ਛੱਡੋ ਪਰਾਂ।
ਵੇਸਟੇਜ ਇਹ ਤੋਂ ਚੰਗੇ ਉੱਥੋਂ ਦੋ ਕਿਲੋ ਵੱਧ ਲੈ ਲਈਏ।
ਇੱਕ ਵਾਰੀ ਨਾ ਮੈਂ ਤੇ ਤੇਰੇ ਪਾਪਾ ਇੱਧਰ ਜਾਂਦੇ ਪਏ ਜਲੰਧਰ, ਤੇ ਇੱਥੇ ਬਿਲਕੁਲ ਆ ਵੇਖਿਆ ਨਾ, ਇੱਥੇ ਅਮਰੂਦਾਂ ਦਾ ਬਾਗ ਜੇ, ਇਹ ਵਾਲੀ ਇਹ ਗਲੀ ਜਾਂਦੀ ਪਈ ਨਾ, ਦੇਖੋ ਰੋਡ, ਇਹ ਅਮਰੂਦਾਂ ਦਾ ਬਾਗ ਹੈ, ਇਹਦੇ ਥੱਲੇ ਪਿੱਛੇ ਇਹ ਇਹ ਦਿਖ ਨਹੀਂ ਰਿਹਾ ਵੈਸੇ।
ਹਾਂਜੀ ਹਾਂਜੀ।
ਤੇ ਇੱਥੋਂ ਮੈਂ ਅਮਰੂਦ ਲੈ ਕੇ ਗਈ ਸੀ, ਬਾਹਰ ਭਾਈ ਬਹਿ ਜਾਂਦੇ ਆ ਇੱਥੇ, ਤੇ ਬਹੁਤ ਟੇਸਟੀ ਸੀਗੇ, ਮਿੱਠੇ ਸੀਗੇ, ਮੈਂ ਲੈ ਕੇ ਗਈ ਸੀ ਘਰੇ।
ਹਾਂਜੀ।
ਤੇ ਮੈਂ ਤਾਂ ਇਦਾਂ ਜੋ ਵੀ ਚੀਜ਼ ਵਧੀਆ ਲੱਗਦੀ ਉਹ ਤੇ ਆਪਾਂ ਲੈ ਹੀ ਲੈਂਦੇ ਹਾਂ। ਹੁਣ ਜਿਹੜੀ ਚੀਜ਼ ਨਹੀਂ ਚੰਗੀ ਲੱਗਦੀ ਉਹ ਕਿਵੇਂ ਲੈ ਲਈਏ ਬਈ, ਹਨਾ?
ਜਿਹੜੀ ਵੇਖਣ ਚ ਨਹੀਂ ਚੰਗੀ ਤੇ ਉਹ ਖਾਣ ਚ ਕਿੱਦਾਂ ਦੀ ਹੋ।
ਆ ਸਹੀ ਗੱਲ ਆ। ਤੇ ਹੁਣ ਆਪਾਂ ਦਰਿਆ ਤੇ ਜਾ ਕੇ ਸਟਾਪ ਕਰਦੇ ਆਂ ਵਲੌਗ ਨੂੰ, ਬਿਆਸ ਦਰਿਆ ਤੇ, ਠੀਕ ਹੈ ਜੀ। ਫਰੈਂਡਸ, ਤੁਸੀਂ ਦੇਖ ਸਕਦੇ ਹੋ ਆ ਉਹੀ ਦਰਿਆ ਆ ਜਿਹਦੇ ਵੱਲ ਵੇਖ ਕੇ ਡਰ ਆਉਂਦਾ ਸੀ, ਹਨਾ? ਤੇ ਹੁਣ ਸਾਰਾ ਹੀ ਸੁੱਕਾ ਪਿਆ ਆ। ਦੇਖੋ ਤੁਸੀਂ, ਦੇਖੋ ਕਿੰਨਾ ਨਾ ਖੇਤੀ ਕੀਤੀ ਹੋਈ ਆ, ਪਾਈਪ ਵਗੈਰਾ ਲੱਗੇ ਹੋਏ ਆ, ਮਤਲਬ ਕੋਰੇ ਤੋਂ ਡਰਦੇ ਮਾਰਿਆਂ ਨੇ ਚੀਜ਼ਾਂ ਨੂੰ ਕਵਰ ਕੀਤਾ ਹੋਇਆ ਆ। ਚਲੋ ਚੱਲ ਰਿਹਾ ਨਾ, ਗੱਡੀ ਚੱਲਦੀ ਪਈ ਨਾ, ਇਸ ਲਈ ਘੱਟ ਨਜ਼ਰ ਆ ਰਿਹਾ ਆ। ਬਾਕੀ ਨਾ ਅੱਗੇ ਪੁਲਿਸ ਆ ਰਹੀ ਹੈ, ਆਪਾਂ ਨਹੀਂ ਬਣਾਉਣਾ ਵਲੌਗ। ਹੁਣ ਮਿਲਦੇ ਕਿਸੇ ਨੈਕਸਟ ਵਲੌਗ ਨਾਲ ਤੁਹਾਨੂੰ ਅੱਗੇ, ਠੀਕ ਹੈ ਜੀ, ਓਕੇ।